ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰਾਂ ਦੀ ਮਹਾਨ ਕਿਰਪਾ ਬਖਸ਼ਿਸ਼ ਹੋਈ ਹੈ। ਸਤਸੰਗ ਕਰਨ ਦਾ ਇਹ ਸੁਭਾਗਾ ਸਮਾਂ ਸਾਨੂੰ ਪ੍ਰਾਪਤ ਹੋ ਰਿਹਾ ਹੈ। ਅੰਮ੍ਰਿਤ ਵੇਲੇ ਤੋਂ ਆਪ ਸੰਗਤਾਂ ਅੰਮ੍ਰਿਤਮਈ ਬਾਣੀਆਂ ਦੇ ਨਿਤਨੇਮ ਬਾਬਾ ਜੀ ਦੀ ਰਸਨਾ ਤੋਂ ਸ਼ਰਵਣ ਕਰ ਰਹੇ ਸੀ। ਆਨੰਦ ਸਾਹਿਬ ਦੇ ਵਿੱਚ ਸਤਿਗੁਰੂ ਆਵਾਜ਼ਾਂ ਪਏ ਮਾਰਦੇ ਨੇ, ਆਵੋ ਸੰਤ ਪਿਆਰਿਓ, ਅਕਥ ਕੀ ਕਰੈ ਕਹਾਣੀ, ਕਰਹਿ ਕਹਾਣੀ ਅਕਥ ਕੇਰੀ, ਕਿਤ ਦੁਆਰੈ ਪਾਈਐ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਕਹੈ ਨਾਨਕ ਸੁਣੋ ਸੰਤੋ, ਕਥਿਓ ਅਕਥ ਕਹਾਣੀ। ਆਵੋ ਸੰਤ ਜਨੋ, ਐ ਗੁਰਸਿੱਖੋ, ਆਵੋ ਗੁਰੂ ਦੇ ਦਰ ਤੇ। ਆਵਾਜ਼ ਮਾਰਦੇ ਪਏ ਨੇ, ਆਓ ਆ ਕੇ ਕੀ ਕਰੀਏ? ਅਕਥ ਕੀ ਕਰੈ ਕਹਾਣੀ, ਉਸ ਅਕਥ ਪਰਮਾਤਮਾ ਦੀਆਂ ਕਹਾਣੀਆਂ ਕਰੀਏ, ਉਹਦੀ ਸਿਫਤ ਕਰੀਏ, ਉਹਦੇ ਗੁਣ ਗਾਈਏ। ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨੇ। ਇਕੱਠੇ ਹੋ ਕੇ ਉਸ ਅਕਥ ਪ੍ਰਭੂ ਦੀ ਕਥਾ ਕਰੀਏ, ਅਕਥ ਦੇ ਗੁਣ ਗਾਈਏ। ਕਰਹਿ ਕਹਾਣੀ ਅਕਥ ਕੇਰੀ, ਕਿਤ ਦੁਆਰੈ ਪਾਈਐ। ਉਸ ਅਕਥ ਬਾਰੇ ਗੱਲਾਂ ਬਾਤਾਂ ਕਰੀਏ ਕਿ ਕਿਸ ਤਰ੍ਹਾਂ ਉਸ ਅਕਥ ਪਰਮਾਤਮਾ ਦੇ ਨਾਲ ਪਿਆਰ ਪੈ ਸਕਦਾ, ਕਿਸ ਤਰੀਕੇ ਉਹਦੇ ਨਾਲ ਸਾਂਝ ਬਣ ਸਕਦੀ ਹੈ, ਕਿਸ ਤਰੀਕੇ ਨਾਲ ਉਹ ਪ੍ਰਭੂ ਪਰਮਾਤਮਾ ਸਾਨੂੰ ਆਪਣੇ ਬਿਲਕੁਲ ਨੇੜੇ ਵਸਦਾ ਫੀਲ ਹੋ ਸਕਦਾ ਹੈ, ਅਹਿਸਾਸ ਦੇ ਵਿੱਚ ਆ ਸਕਦਾ ਹੈ। ਫਿਰ ਸਤਿਗੁਰੂ ਕਹਿੰਦੇ, ਜੇਕਰ ਭਾਈ ਉਸ ਅਕਥ ਬਾਰੇ ਜਾਣਨਾ ਹੈ, ਉਹਨੂੰ ਪਾਉਣਾ ਚਾਹੁੰਦਾ ਹੈ ਵੀ ਕਿਸ ਤਰੀਕੇ ਪੈ ਸਕਦਾ ਹੈ, ਤਾਂ ਸਤਿਗੁਰੂ ਜੀ ਜਵਾਬ ਦਿੰਦੇ ਨੇ, ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਆਪਣਾ ਤਨ, ਤਨ ਦਾ ਅਰਥ ਸਰੀਰ, ਮਨ, ਮਨ ਦਾ ਅਰਥ ਆਪਣੀ ਬੁੱਧੀ, ਵਿਚਾਰ ਆਪਣੇ, ਧਨ, ਧਨ ਦਾ ਅਰਥ ਹੈ ਪੈਸਾ ਆਦਿਕ ਜੋ ਵੀ ਹੈ ਸਾਡੇ ਕੋਲ ਧਨ ਦੇ ਰੂਪ ਦੇ ਵਿੱਚ, ਇਹ ਸਾਰਾ ਕੁਝ ਗੁਰੂ ਨੂੰ ਸੌਂਪ ਦੇ ਵੀ ਵਾਹਿਗੁਰੂ ਆਹ ਤਨ ਵੀ ਤੇਰਾ, ਮਨ ਵੀ ਤੇਰਾ ਹੈ। ਤਨ ਵੀ ਤੇਰਾ, ਮਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਵਾਹਿਗੁਰੂ ਜੀ, ਤਨ ਵੀ ਤੇਰਾ ਹੈ, ਸਰੀਰ ਤੇਰਾ ਦਿੱਤਾ ਹੋਇਆ ਹੈ, ਆ ਮਨ ਵੀ ਤੇਰਾ ਹੈ, ਤੈਨੂੰ ਸੌਂਪਿਆ, ਤੇ ਧਨ ਇਹ ਵੀ ਤੇਰਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ, ਗੁਰੂ ਨੂੰ ਸੌਂਪ ਦੇ, ਆਪਾ ਭਾਵ ਮਿਟਾ ਦੇ, ਹੁਕਮ ਮੰਨਿਆ ਪਾਈਐ। ਤੇ ਵਾਹਿਗੁਰੂ ਦਾ ਜਿਹੜਾ ਹੁਕਮ ਹੈ ਉਹਦੇ ਵਿੱਚ ਚੱਲ, ਗੁਰੂ ਦੇ ਹੁਕਮ ਨੂੰ ਮੰਨ, ਗੁਰੂ ਦੀ ਬਾਣੀ ਦੇ ਸੰਦੇਸ਼ ਨੂੰ ਮੰਨ, ਉਪਦੇਸ਼ ਨੂੰ ਮੰਨ। ਕਹਿੰਦੇ ਜਦੋਂ ਗੁਰੂ ਦੇ ਉਪਦੇਸ਼ ਨੂੰ ਮੰਨਣ ਲੱਗ ਗਿਆ, ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲਣ ਲੱਗ ਪਿਆ, ਤਾਂ ਹੁਕਮ ਮੰਨਿਆ ਪਾਈਐ। ਹੁਕਮ ਮੰਨਣ ਦੇ ਨਾਲ ਉਸ ਪਰਮਾਤਮਾ ਨੂੰ, ਅਕੱਥ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ, ਉਹਨੂੰ ਅਹਿਸਾਸ ਦੇ ਵਿੱਚ ਲਿਆਂਦਾ ਜਾ ਸਕਦਾ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਹੇ ਭਾਈ, ਉਹ ਪਰਮਾਤਮਾ ਸਰਬ ਨਿਵਾਸੀ ਹੈ, ਸਦਾ ਨਿਰਲੇਪ ਹੈ, ਉਹ ਤੇਰੇ ਅੰਦਰ ਵੀ ਸਮਾਇਆ ਹੋਇਆ ਹੈ। ਤੋਹੀ ਸੰਗ ਸਮਾਈ, ਉਹ ਤੇਰੇ ਨਾਲ ਵੀ ਵਸਦਾ ਹੈ, ਤੇਰੇ ਅੰਦਰ ਵੀ ਹੈ। ਜਿਸ ਤਰ੍ਹਾਂ ਕਹਿੰਦੇ ਪੋਹਪ ਮਧ ਜਿਉ ਵਾਸ ਵਸਤ ਹੈ, ਪੋਹਪ ਦਾ ਅਰਥ ਹੈ ਫੁੱਲ। ਫੁੱਲ ਦੇ ਵਿੱਚ ਕਹਿੰਦੇ ਜਿਵੇਂ ਵਾਸ ਦਾ ਅਰਥ ਸੁਗੰਧੀ, ਫੁੱਲ ਵਿੱਚ ਜਿਸ ਤਰ੍ਹਾਂ ਸੁਗੰਧੀ ਸਮਾਈ ਹੋਈ ਹੈ। ਮੁਕਰ ਮਾਹੇ ਜੈਸੇ ਛਾਈ, ਮੁਕਰ ਦਾ ਅਰਥ ਹੈ ਸ਼ੀਸ਼ਾ, ਛਾਈ ਦਾ ਅਰਥ ਹੈ ਪਰਛਾਵਾਂ। ਜਿਵੇਂ ਸ਼ੀਸ਼ੇ ਵਿੱਚ ਪਰਛਾਵਾਂ ਹੈ, ਫੁੱਲ ਵਿੱਚ ਸੁਗੰਧੀ ਹੈ, ਇਸੇ ਤਰ੍ਹਾਂ ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਉਹ ਪਰਮਾਤਮਾ ਤੇਰੇ ਅੰਦਰ ਵੀ ਸੁਗੰਧੀ ਦੀ ਤਰ੍ਹਾਂ, ਪਰਛਾਵੇਂ ਦੀ ਤਰ੍ਹਾਂ ਸਮਾਇਆ ਹੋਇਆ ਹੈ। ਉਹਨੂੰ ਆਪਣੇ ਘਟ ਦੇ ਵਿੱਚੋਂ, ਹਿਰਦੇ ਦੇ ਵਿੱਚੋਂ ਹੀ ਭਾਲ, ਤੇਰੇ ਹਿਰਦੇ ਵਿੱਚ ਬੈਠਾ ਹੈ।
ਇਸ ਕਰਕੇ ਸਤਿਗੁਰੂ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ, ਹੇ ਬੰਦੇ, ਆਪਣੇ ਦਿਲ ਦੀ ਰੋਜ਼ ਖੋਜ ਕਰਿਆ ਕਰ, ਆਪਣੇ ਅੰਦਰ ਝਾਤ ਮਾਰਿਆ ਕਰ। ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਆਪਣੇ ਗਿਰੀਬਾਨ ਵਿੱਚ ਝਾਤ ਮਾਰਿਆ ਕਰ, ਕਹਿੰਦੇ ਫਿਰ ਨਾ ਪਰੇਸ਼ਾਨੀ ਮਾਹੇ, ਨਾ ਫਿਰ ਪਰੇਸ਼ਾਨੀ ਮਾਹੇ, ਫਿਰ ਕਿਸੇ ਤਰ੍ਹਾਂ ਦੀ ਪਰੇਸ਼ਾਨੀ, ਦਿੱਕਤ ਕੋਈ ਰਹਿਣੀ ਹੀ ਨਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਪਏ ਨੇ ਕਿ ਉਹਨੂੰ ਆਪਣੇ ਅੰਦਰੋਂ ਪਛਾਣ, ਅੰਦਰੋਂ ਖੋਜ, ਅਹਿਸਾਸ ਦੇ ਵਿੱਚ ਲੈ ਕੇ ਆ। ਸੋ ਲੜੀਵਾਰ ਸ਼ਬਦ ਵਿਚਾਰ ਦੇ ਵਿੱਚੋਂ ਅੱਜ ਦਾ ਜੋ ਪਾਵਨ ਪਵਿੱਤਰ ਉਪਦੇਸ਼ ਸਾਡੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਇਹ ਪਾਵਨ ਪਵਿੱਤਰ ਉਪਦੇਸ਼ 825 ਅੰਗ ਦੇ ਉੱਪਰ ਸੁਭਾਇਮਾਨ ਹੈ। ਬਿਲਾਵਲ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਜੀ ਕਿਰਪਾ ਕਰਦੇ ਪਏ ਨੇ। ਤਾਪ ਪਾਪ ਤੇ ਰਾਖੇ ਆਪ, ਸੀਤਲ ਭਏ ਗੁਰ ਚਰਨੀ ਲਾਗੀ, RAM ਨਾਮ ਹਿਰਦੇ ਮਹਿ ਜਾਪ ਰਹਾਉ। ਰਹਾਉ ਦਾ ਅਰਥ ਹੈ ਠਹਿਰਾਓ। ਠਹਿਰਾਓ ਦਾ ਭਾਵ ਹੈ ਵੀ ਠਹਿਰੋ, ਰੁਕੋ, ਸਮਝ ਕੇ ਚੱਲੋ। ਜਿਵੇਂ ਕਈ ਵਾਰ ਆਪਾਂ ਸੜਕਾਂ ਤੇ ਜਾਂਦੇ ਹਾਂ, ਸੜਕ ਦੇ ਉੱਪਰ ਥਾਂ ਥਾਂ ਤੇ ਸਾਈਨ ਲੱਗੇ ਹੁੰਦੇ ਨੇ, ਭਾਈ ਗੱਡੀ ਹੌਲੀ ਚਲਾਓ, ਰੁਕ ਕੇ ਚੱਲੋ, ਟ੍ਰੈਫਿਕ ਨਿਯਮਾਂ ਦਾ ਪਾਲਣ ਕਰੋ। ਉਹ ਸਾਨੂੰ ਕੀ ਦਿੰਦੇ ਆ? ਸੰਕੇਤ ਦਿੰਦੇ ਨੇ ਵੀ ਸਮਝੋ ਭਾਈ, ਸੜਕ ਤੇ ਚੱਲਿਓਗੇ, ਸਪੀਡ ਹੈ ਜਿਹੜੀ ਉਹਨੂੰ ਕੰਟਰੋਲ ਵਿੱਚ ਰੱਖੋ, ਅੱਗੇ ਮੋੜ ਹੈ, ਅੱਗੇ ਖਤਰਾ ਹੈ। ਇਹ ਸਾਰੀਆਂ ਗੱਲਾਂ ਸਾਨੂੰ ਸੰਕੇਤ ਦਿੰਦੀਆਂ ਨੇ। ਰਹਾਉ ਦਾ ਅਰਥ ਹੁੰਦਾ ਠਹਿਰਾਓ। ਠਹਿਰਾਓ ਦਾ ਅਰਥ ਹੈ ਰੁਕੋ, ਕਿ ਭਾਈ ਬਾਣੀ ਪੜ੍ਹਨ ਲੱਗੇ ਹੋ, ਰੁਕੋ, ਰੁਕ ਕੇ ਸਮਝ ਸਮਝ ਕੇ ਚੱਲੋ, ਰੁਕ ਜੋ। ਜਿਹੜੀ ਬਾਣੀ ਪੜ੍ਹ ਰਹੇ ਹੋ, ਜਿਹੜਾ ਸ਼ਬਦ ਪੜ੍ਹ ਰਹੇ ਹੋ, ਰੁਕੋ, ਰੁਕ ਕੇ ਸਮਝੋ, ਕਿਉਂਕਿ ਸ਼ਬਦ ਦੇ ਅੰਦਰ ਬਹੁਤ ਸਾਰਾ ਗਿਆਨ ਪਿਆ ਹੈ ਸਾਧ ਸੰਗਤ। ਜੇ ਅਸੀਂ ਉਸ ਸ਼ਬਦ ਨੂੰ ਬਿਨਾਂ ਸਮਝੇ ਪੜ੍ਹ ਦਿੱਤਾ ਠੀਕ ਹੈ, ਬਾਣੀ ਤਾਂ ਅਸੀਂ ਪੜ੍ਹ ਰਹੇ ਹਾਂ, ਮੁਬਾਰਕ ਹੈ, ਪਰ ਬਾਣੀ ਦੇ ਵਿੱਚ ਜਿਹੜਾ ਗਿਆਨ ਪਿਆ ਹੈ ਉਹ ਫਿਰ ਸਮਝ ਵਿੱਚ ਨਹੀਂ ਆਉਂਦਾ ਜੇ ਅਸੀਂ ਰੁਕ ਕੇ ਸਮਝਣ ਦਾ ਯਤਨ ਨਹੀਂ ਕਰਾਂਗੇ। ਹੁਣ ਰਹਾਉ ਦੇ ਬੰਦ ਦੇ ਵਿੱਚ ਸਤਿਗੁਰੂ ਕਿਰਪਾ ਕਰਦੇ ਪਏ ਨੇ, ਤਾਪ ਪਾਪ ਤੇ ਰਾਖੇ ਆਪ। ਤਾਪ ਕੀ ਨੇ? ਰੋਗ। ਤਿੰਨ ਤਰ੍ਹਾਂ ਦੇ ਤਾਪ ਨੇ, ਆਦ, ਵਿਆਧ ਤੇ ਉਪਾਦ। ਹੁਣ ਸਤਿਗੁਰੂ ਕੀ ਹੈ? ਤਿੰਨੇ ਤਰ੍ਹਾਂ ਦੇ ਤਾਪਾਂ ਨੂੰ ਦੂਰ ਕਰਨ ਵਾਲਾ ਹੈ, ਤਿੰਨੇ ਤਰ੍ਹਾਂ ਦੇ ਤਾਪਾਂ ਤੋਂ ਸਾਡੀ ਬੰਦ ਖਲਾਸੀ ਕਰਾਉਣ ਵਾਲਾ ਹੈ। ਤਾਂ ਹੀ ਮਹਾਰਾਜ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਤਾਪ ਪਾਪ ਤੇ ਰਾਖੇ ਆਪ, ਉਹ ਪਰਮਾਤਮਾ ਆਪ ਤਿੰਨੇ ਤਰ੍ਹਾਂ ਦੇ ਤਾਪਾਂ ਤੋਂ ਤੇ ਪਾਪ ਕਰਮਾਂ ਤੋਂ ਸਾਨੂੰ ਬਚਾਉਂਦਾ ਹੈ। ਕਿਉਂਕਿ ਸਾਧ ਸੰਗਤ, ਜਿਹੜਾ ਪਾਪ ਹੈ, ਇਹ ਜਦੋਂ ਪਾਪ ਬਿਰਤੀ ਮਨ ਵਿੱਚ ਆ ਜਾਂਦੀ ਹੈ ਤਾਂ ਮਨੁੱਖ ਅਨੇਕਾਂ ਤਰ੍ਹਾਂ ਦੇ ਕਰਮ ਕਰਦਾ ਹੈ, ਦੁਸ਼ਟ ਕਰਮ, ਅਪਰਾਧ ਕਰਦਾ ਹੈ। ਹੁਣ ਮਹਾਰਾਜ ਕਹਿੰਦੇ ਜਦੋਂ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਗਏ, ਬਾਣੀ ਨਾਲ ਜੁੜ ਗਏ, ਤਾਂ ਸਤਿਗੁਰੂ ਤੇਰੇ ਤਿੰਨੇ ਤਰ੍ਹਾਂ ਦੇ ਤਾਪ ਵੀ ਕੱਟ ਦੇਵੇਗਾ ਤੇ ਤੇਰੀ ਪਾਪ ਵਾਲੀ ਬਿਰਤੀ ਹੈ ਜਿਹੜੀ, ਉਹਨੂੰ ਵੀ ਸਤਿਗੁਰੂ ਕਲਿਆਣ ਬਖਸ਼ ਦੇਵੇਗਾ। ਤੇਰੀ ਪਾਪ ਵਾਲੀ ਬਿਰਤੀ, ਤੇਰੇ ਅੰਦਰ ਜਿਹੜੇ ਭੈੜੇ ਵਿਚਾਰ ਚੱਲਦੇ ਨੇ, ਉਹਨਾਂ ਤੋਂ ਵੀ ਬੰਦ ਖਲਾਸੀ ਹੋ ਜਾਣੀ ਹੈ। ਸੀਤਲ ਭਏ ਗੁਰ ਚਰਨੀ ਲਾਗੇ, ਜਦੋਂ ਗੁਰੂ ਦੇ ਚਰਨਾਂ ਨਾਲ ਜੁੜ ਗਏ, ਸੀਤਲ ਦਾ ਅਰਥ ਹੁੰਦਾ ਹੈ ਠੰਡਕ ਮਿਲ ਜਾਣੀ, ਠਹਿਰਾਅ ਮਿਲ ਜਾਣਾ, ਸ਼ਾਂਤੀ ਮਿਲ ਜਾਣੀ। ਗੁਰੂ ਦੇ ਚਰਨਾਂ ਦੇ ਵਿੱਚ ਭਾਈ ਸੀਤਲਤਾ ਹੈ, ਗੁਰੂ ਦੇ ਚਰਨਾਂ ਦੇ ਵਿੱਚ, ਗੁਰੂ ਦੀ ਬਾਣੀ ਦੇ ਵਿੱਚ ਠੰਡਕ ਹੈ। ਕਲ ਤਾਤੀ ਠਾਂਡਾ ਹਰ ਨਾਉ। ਇਹ ਕਲਯੁਗ ਦਾ ਕਹਿੰਦੇ ਜਿਹੜਾ ਭਿਆਨਕ ਬੋਲਬਾਲਾ ਹੈ, ਇੱਥੇ ਸਾਰੇ ਪਾਸੇ ਤੱਤੀਆਂ ਹੀ ਹਵਾਵਾਂ ਨੇ, ਗਰਮ ਹਵਾਵਾਂ ਹੀ ਨੇ। ਜੇ ਕਿਤੇ ਠੰਡ ਮਿਲਦੀ ਹੈ ਤਾਂ ਸਿਰਫ ਤੇ ਸਿਰਫ ਵਾਹਿਗੁਰੂ ਦੇ ਨਾਮ ਵਿੱਚ ਹੈ।
ਕਈ ਵਾਰ ਮਨੁੱਖ ਬਹੁਤ ਦੁਖੀ ਹੁੰਦਾ ਹੈ। ਸਾਰੇ ਪਾਸੇ ਜਦੋਂ ਦੁੱਖ ਭਰੀਆਂ ਖਬਰਾਂ ਆਉਣ ਤਾਂ ਮਨੁੱਖ ਚਿੰਤਾ ਵਿੱਚ ਚਲਾ ਜਾਂਦਾ ਹੈ। ਉਹ ਹਮੇਸ਼ਾ ਅੰਦਰ ਫਿਕਰ ਵਿੱਚ ਹੈ, ਚਿੰਤਾ ਵਿੱਚ ਹੈ, ਝੋਰਿਆਂ ਵਿੱਚ ਹੈ। ਪਰ ਜਦੋਂ ਕਿਤੇ ਕਿਤੇ ਕੋਈ ਮਨੁੱਖ, ਕੋਈ ਭੈਣ ਭਾਈ ਸਾਨੂੰ ਆ ਕੇ ਕੋਈ ਸੁੱਖ ਸ਼ਾਂਤੀ ਵਾਲੀ ਖਬਰ ਸੁਣਾਉਂਦਾ ਹੈ, ਤਾਂ ਆਪਾਂ ਆਮ ਕਹਿ ਦਿੰਦੇ ਹਾਂ ਕਿ ਤੇਰੀ ਗੱਲ ਸੁਣ ਕੇ ਮੈਨੂੰ ਸਕੂਨ ਮਿਲ ਗਿਆ, ਠੰਡਕ ਜਿਹੀ ਮਿਲ ਗਈ, ਨਹੀਂ ਤਾਂ ਸਾਰੇ ਪਾਸੇ ਮਾੜੀਆਂ ਖਬਰਾਂ ਹੀ ਸੁਣਨ ਨੂੰ ਆਉਂਦੀਆਂ ਨੇ। ਇਸੇ ਤਰ੍ਹਾਂ ਜਦੋਂ ਅਸੀਂ ਸਮਾਜ ਵਿੱਚ ਵਿਚਰਦੇ ਹਾਂ, ਜੀਵਨ ਵਿੱਚ ਵਿਚਰਦੇ ਹਾਂ ਸਾਧ ਸੰਗਤ, ਤਾਂ ਸਾਰੇ ਪਾਸੇ ਝੂਠ ਦਾ, ਬੇਈਮਾਨੀ ਦਾ, ਰਿਸ਼ਵਤਖੋਰੀ ਦਾ, ਗਲਤ ਕੰਮਾਂ ਦਾ ਬੋਲਬਾਲਾ ਹੋਣ ਕਰਕੇ ਮਨੁੱਖ ਦਾ ਮਨ ਹੈ ਜਿਹੜਾ ਉਹ ਦੁਖੀ ਹੋਇਆ ਪਿਆ ਹੈ। ਹਰ ਇੱਕ ਮਨੁੱਖ ਦੁਖੀ ਹੈ। ਨਾਨਕ ਦੁਖੀਆ ਸਭ ਸੰਸਾਰ, ਹੇ ਨਾਨਕ ਸਾਰਾ ਸੰਸਾਰ ਹੀ ਦੁਖੀ ਹੈ। ਪਰ ਜਦੋਂ ਅਸੀਂ ਗੁਰੂ ਦੇ ਦਰ 'ਤੇ ਆਉਂਦੇ ਹਾਂ, ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ, ਸੇਵਾ ਕਰਦੇ ਹਾਂ, ਵਾਹਿਗੁਰੂ ਜੀ ਦੀ ਬਾਣੀ ਦੇ ਵਿੱਚੋਂ ਸਾਨੂੰ ਫਿਰ ਠੰਡਕ ਮਿਲਦੀ ਹੈ, ਠਹਿਰਾਓ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਹੇ ਪ੍ਰਭੂ, ਤੇਰੀ ਬਾਣੀ ਅੰਮ੍ਰਿਤ ਵਰਗੀ ਬਾਣੀ ਹੈ, ਮਿੱਠੀ ਬਾਣੀ ਹੈ। ਸੁਣ ਸੁਣ ਹੋਵੇ ਪਰਮਗਤ ਮੇਰੀ, ਤੇਰੀ ਬਾਣੀ ਸੁਣ ਸੁਣ ਕੇ ਮੈਨੂੰ ਜਿਹੜੀ ਬੰਦ ਖਲਾਸੀ ਹੁੰਦੀ ਹੈ। ਪਰਮਗਤ ਦਾ ਅਰਥ ਹੁੰਦਾ ਗਤੀ, ਵਿਕਾਰਾਂ ਵੱਲੋਂ ਗਤੀ ਮਿਲਦੀ ਹੈ, ਵਿਕਾਰਾਂ ਦੇ ਵਿੱਚੋਂ ਨਿਕਲਣ ਦਾ ਜਿਹੜਾ ਤਰੀਕਾ ਦੱਸਦੀ ਹੈ ਤੇਰੀ ਬਾਣੀ, ਬਾਣੀ ਗੁਰੂ ਨਾਨਕ ਦੀ। ਸੋ ਸਤਿਗੁਰੂ ਕਹਿੰਦੇ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਅੰਦਰ ਦੀ ਜਲਨ ਬੁਝ ਜਾਂਦੀ ਹੈ, ਅੰਦਰ ਦੀ ਮੱਚ ਰਹੀ ਵਿਕਾਰਾਂ ਦੀ ਅੱਗ ਬੁਝ ਜਾਂਦੀ ਹੈ। ਸੀਤਲ ਭਏ ਮਨੁਆ, ਮਨ ਸੀਤਲ ਹੋ ਜਾਂਦਾ ਹੈ। ਕਿਵੇਂ? ਸਤਿਗੁਰ ਕਾ ਦਰਸ਼ਨ ਪਾਏ ਜੀਉ, ਗੁਰੂ ਦਾ ਦਰਸ਼ਨ ਕੀਤਿਆਂ, ਗੁਰੂ ਦਾ ਦੀਦਾਰ ਕੀਤਿਆਂ। ਇੱਥੇ ਵੀ ਸਤਿਗੁਰੂ ਕਹਿੰਦੇ, ਸੀਤਲ ਭਏ ਗੁਰ ਚਰਨੀ ਲਾਗੇ, ਰਾਮ ਨਾਮ ਹਿਰਦੇ ਮਹਿ ਜਾਪ। ਜਦੋਂ ਰਾਮ ਦਾ ਨਾਮ, ਰੱਬ ਦਾ ਨਾਮ, ਰਾਮ ਦਾ ਅਰਥ ਹੈ ਪ੍ਰਮਾਤਮਾ ਜਿਹੜਾ ਸਾਰੇ ਕਿਤੇ ਰਮਿਆ ਹੋਇਆ ਹੈ।
ਰਾਮ ਨਾਮ, ਰੱਬ ਦਾ ਨਾਮ ਹਿਰਦੇ ਮਹਿ ਜਾਪ, ਜਦੋਂ ਹਿਰਦੇ ਵਿੱਚ ਜਪਿਆ, ਹਿਰਦੇ ਵਿੱਚ ਵਸਾਇਆ, ਤਾਂ ਗੁਰੂ ਦੇ ਚਰਨਾਂ ਨਾਲ ਜੁੜਨ ਕਰਕੇ ਪਰਮੇਸ਼ਰ ਦਾ ਨਾਮ ਜਪਿਆ ਠੰਡਕ ਮਿਲ ਜਾਂਦੀ ਹੈ, ਸੀਤਲਤਾ ਮਿਲ ਜਾਂਦੀ ਹੈ। ਰਹਾਉ। ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪ੍ਰਤਾਪ। ਕਹਿੰਦੇ ਉਹ ਪਰਮਾਤਮਾ ਜਗਤ ਦੇ ਲੋਕਾਂ ਦਾ ਉਧਾਰ ਕਰਨ ਵਾਲਾ ਹੈ, ਜਗਤ ਦੇ ਜੀਵਾਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਉਸ ਪਰਮਾਤਮਾ ਦਾ ਪ੍ਰਤਾਪ ਐਡਾ ਵੱਡਾ ਹੈ ਕਿ 9 ਖੰਡਾਂ ਦੇ ਵਿੱਚ ਸਾਰੀ ਧਰਤੀ ਦੇ ਉੱਪਰ ਉਸੇ ਪਰਮਾਤਮਾ ਦਾ ਹੀ ਨਾਮ ਚੱਲਦਾ ਹੈ। ਨਵ ਖੰਡ ਪ੍ਰਤਾਪ, ਕਿਉਂਕਿ ਵੱਡਾ ਪਰਮਾਤਮਾ ਹੈ, ਸਭ ਕੁਝ ਪੈਦਾ ਕਰਨ ਵਾਲਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਨੈ, ਜਲ ਥਲ ਮਹੀਅਲ ਸੋਇ। ਆਪੀ ਨੈ ਆਪ ਸਾਜਿਓ, ਆਪੀ ਨੈ ਰਚਿਓ ਨਾਉ। ਦੂਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਸਭ ਕੁਝ ਪੈਦਾ ਕਰਨ ਵਾਲਾ ਉਹ ਹੈ, ਤਾਂ ਕਰਕੇ ਉਸੇ ਪਰਮਾਤਮਾ ਦਾ ਹੀ ਸਾਰੇ ਕਿਤੇ ਸਿੱਕਾ ਚੱਲਦਾ ਹੈ, ਪ੍ਰਤਾਪ ਹੈ। ਕਹਿੰਦੇ ਜਦੋਂ ਐਸੇ ਪਰਮਾਤਮਾ ਨੇ ਕਿਰਪਾ ਕਰ ਦਿੱਤੀ, ਕਰ ਕਿਰਪਾ ਹਸਤ ਪ੍ਰਭ ਦੀਨੇ, ਆਪਣਾ ਮਿਹਰ ਭਰਿਆ ਹੱਥ ਰੱਖ ਦਿੱਤਾ। ਹਸਤ ਦਾ ਅਰਥ ਹੈ ਹੱਥ। ਆਪਾਂ ਕਹਿੰਦੇ ਹਾਂ ਵੀ ਵਾਹਿਗੁਰੂ ਸਾਡੇ ਤੇ ਮਿਹਰ ਕਰੀਂ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖੀਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰੈ ਭਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਦੋਂ ਉਸ ਵੱਡੇ ਪਰਮਾਤਮਾ ਨੇ ਸਾਡੇ ਤੇ ਮਿਹਰ ਕਰ ਦਿੱਤੀ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖ ਦਿੱਤਾ, ਤਾਂ ਕੀ ਹੋਇਆ? ਦੁੱਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੁਝੀ ਮਨ ਤਨ ਸਚ ਧਰਾਪ। ਕਹਿੰਦੇ ਦੁੱਖ ਬਿਨਸ ਗਏ, ਦੁੱਖ ਦੂਰ ਹੋ ਗਏ, ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਖ ਆਨੰਦ ਪ੍ਰਵੇਸ਼ਾ, ਸੁੱਖਾਂ ਦੇ ਵਿੱਚ ਪ੍ਰਵੇਸ਼ ਹੋ ਗਿਆ, ਆਨੰਦ ਦੇ ਵਿੱਚ ਪ੍ਰਵੇਸ਼ ਹੋ ਗਿਆ। ਇੱਕ ਐਸਾ ਸੁੱਖ ਹੈ ਸਤ ਸੰਗਤ, ਜਿੱਥੇ ਦੁੱਖ ਵਿਆਪਦਾ ਹੀ ਨਹੀਂ। ਦੇਖੋ, ਸਰੀਰ ਤੇ ਸਾਡੇ ਦੁੱਖ ਸੁੱਖ ਆਉਂਦੇ ਰਹਿਣੇ ਨੇ, ਇਹ ਨਹੀਂ ਹੈ ਵੀ ਕੋਈ ਬੁਖਾਰ ਚੜ੍ਹਨੋਂ ਹਟ ਜਾਣਾ ਹੈ ਜਾਂ ਸਿਰ ਦਰਦ ਹੋਣੋਂ ਹਟ ਜਾਣਾ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ ਬਿਮਾਰੀ ਹਟ ਜਾਣੀ ਹੈ। ਸਰੀਰਕ ਦੁੱਖ ਨੇ ਜਾਂ ਜਿਹੜੇ ਪਰਿਵਾਰਕ ਝਮੇਲੇ ਨੇ, ਉੱਥੇ ਥੋੜ੍ਹਾ ਬਹੁਤਾ ਜਿਹੜਾ ਹੈ ਸਾਧ ਸੰਗਤ, ਕਦੇ ਦੁੱਖ, ਕਦੇ ਸੁੱਖ, ਕਦੇ ਖੁਸ਼ੀ, ਕਦੇ ਗਮੀ, ਕਦੇ ਗਰੀਬੀ, ਕਦੇ ਅਮੀਰੀ, ਕਦੇ ਹੱਥ ਦੇ ਵਿੱਚ ਚਾਰ ਪੈਸੇ ਚੰਗੇ ਨੇ, ਕਦੇ ਹੱਥ ਟਾਈਟ ਹੋ ਗਿਆ, ਇਹ ਤਾਂ ਚੱਲਦਾ ਰਹਿਣਾ, ਕਿਉਂਕਿ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਉਹ ਦੋਨੇ ਪਹਿਲੂ ਬਰਾਬਰ ਹੀ ਚੱਲਦੇ ਨੇ। ਪਰ ਐਸੀ ਅਵਸਥਾ ਦੇ ਵਿੱਚ ਆਤਮਿਕ ਤੌਰ ਤੇ ਅਡੋਲ ਰਹਿਣਾ, ਇਹਨੂੰ ਸੁੱਖ ਕਿਹਾ ਜਾਂਦਾ। ਵੀ ਜਦੋਂ ਸੁੱਖ ਹੈ ਉਦੋਂ ਤਾਂ ਸੁੱਖ ਹੀ ਸੁੱਖ ਹੈ ਹੀ ਹਾਂ, ਪਰ ਜਦੋਂ ਦੁੱਖ ਆਇਆ ਉਦੋਂ ਵੀ ਸੁੱਖ ਦੇ ਵਿੱਚ ਹਾਂ, ਉਦੋਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਉਹਨੂੰ ਕਹਿੰਦੇ ਆਨੰਦ ਦੇ ਵਿੱਚ, ਸੁੱਖਾਂ ਦੇ ਵਿੱਚ ਪ੍ਰਵੇਸ਼ ਹੋ ਜਾਣਾ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਸੁੱਖਾਂ ਦੇ ਵਿੱਚ ਤਾਂ ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਤੇਰਾ ਸ਼ੁਕਰ ਹੈ ਤੂੰ ਸੁੱਖ ਦਿੱਤਾ, ਪਰ ਦੁੱਖਾਂ ਦੇ ਵਿੱਚ ਵੀ ਕਹਿਣਾ ਵੀ ਪਰਮਾਤਮਾ ਜਿਹੜਾ ਦੁੱਖ ਆਇਆ ਇਹ ਵੀ ਤੇਰੀ ਦਾਤ ਹੈ, ਇਹ ਵੀ ਤੇਰੀ ਦਾਤ ਹੈ। ਇਸੇ ਕਰਕੇ ਆਪਾਂ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਆਪਾਂ ਕਹਿੰਦੇ ਹਾਂ ਵੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਭਾਣਾ ਮੰਨਣ ਦਾ ਕੀ ਬਲ? ਵੀ ਜਿਹੜਾ ਦੁੱਖ ਆਇਆ ਉਹਨੂੰ ਵੀ ਤੇਰੀ ਰਜ਼ਾ ਕਰਕੇ ਮੰਨ ਲਈਏ ਅਸੀਂ ਵੀ ਪਰਮਾਤਮਾ ਦਾਤ ਤੇਰੀ ਦਿੱਤੀ ਹੋਈ ਸੀ, ਕੋਈ ਧੀ ਪੁੱਤਰ, ਕੋਈ ਭੈਣ ਭਾਈ, ਇਹ ਤੇਰਾ ਦਿੱਤਾ ਹੀ ਹੋਇਆ ਸੀ, ਇਹਦੇ ਨਾਲ ਸੰਬੰਧ ਤੇਰੇ ਕਰਕੇ ਬਣਿਆ ਹੋਇਆ ਸੀ, ਤੇਰੀ ਦਾਤ ਸੀ, ਤੂੰ ਸਾਡੇ ਤੋਂ ਲੈ ਗਿਆ, ਤੇਰਾ ਸ਼ੁਕਰ ਹੈ। ਦੇਣ ਵਾਲਾ ਵੀ ਤੂੰ ਸੀ, ਲੈਣ ਵਾਲਾ ਵੀ ਤੂੰ ਹੈ। ਇਸ ਗੱਲ ਨੂੰ ਸਮਝਣਾ, ਦੁੱਖ ਦੇ ਵਿੱਚ ਵੀ ਸੁੱਖਾਂ ਦੀ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹਿਣਾ। ਦੁੱਖ ਬਿਨਸੇ ਸੁਖ ਆਨੰਦ ਪ੍ਰਵੇਸ਼ਾ, ਕਹਿੰਦੇ ਦੁੱਖ ਜਿਹੜਾ ਅੰਦਰੋਂ ਦੁਖੀ ਕਰਦਾ ਹੈ ਉਹ ਦੁੱਖ ਬਿਨਸ ਜਾਂਦੇ ਤੇ ਸੁੱਖਾਂ ਦੇ ਵਿੱਚ, ਆਨੰਦ ਦੇ ਵਿੱਚ ਪ੍ਰਵੇਸ਼ ਹੋ ਜਾਂਦਾ। ਤ੍ਰਿਸ਼ਨ ਬੁਝੇ ਮਨ ਤਨ ਸਚ ਧਰਾਪ, ਕਹਿੰਦੇ ਤ੍ਰਿਸ਼ਨਾ ਬੁਝ ਜਾਂਦੀ ਹੈ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਨਹੀਂ ਤਾਂ ਕਿਸੇ ਦੀ ਵੀ ਬੁਝਦੀ ਨਹੀਂ ਤ੍ਰਿਸ਼ਨਾ, ਕਿਉਂਕਿ ਕੋਟ ਜੋਰੇ ਲਾਖ ਕਰੋਰੇ ਨਾਮ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀ ਹੈ। ਹੋਰ ਹੋਰ ਪਦਾਰਥਾਂ ਦੀ ਖਾਤਰ ਮਨੁੱਖ ਭੱਜਿਆ ਫਿਰਦਾ, ਪਰ ਕਿਸੇ ਬਿਰਲੇ ਮਨੁੱਖ ਦੀ ਜਿਹਦੇ ਉੱਪਰ ਕੋਟ ਮੱਧੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ ਕਿਰਪਾ ਹੋ ਜਾਂਦੀ ਪਰਮਾਤਮਾ ਦੀ, ਉਹਦੀ ਤ੍ਰਿਸ਼ਨਾ ਬੁਝ ਜਾਂਦੀ ਹੈ। ਤ੍ਰਿਸ਼ਨਾ ਬੁਝੈ ਹਰ ਕੈ ਨਾਮ ਮਹਾ ਸੰਤੋਖ ਹੋਵੈ ਗੁਰਬਚਨੀ ਪ੍ਰਭ ਸਿਉ ਲਾਗੈ ਸਹਿਜ ਧਿਆਨ। ਮਨ ਤਨ ਸੱਚ ਧਰਾਪ, ਮਨ ਤਨ ਕਰਕੇ ਕਹਿੰਦੇ ਮਨੁੱਖ ਸੱਚ ਦੇ ਵਿੱਚ ਸਮਾ ਜਾਂਦਾ ਹੈ। ਅਨਾਥ ਕੋ ਨਾਥ ਸ਼ਰਨ ਸਮਰੱਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ। ਉਹ ਪਰਮਾਤਮਾ ਅਨਾਥਾਂ ਦਾ ਆਸਰਾ ਹੈ, ਨਿਆਸਰਿਆਂ ਦਾ ਆਸਰਾ ਹੈ, ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਧਰਿਆਂ ਦੀ ਧਿਰ ਹੈ, ਸ਼ਰਨ ਆਇਆਂ ਦੀ ਪੈਜ ਰੱਖਣ ਵਾਲਾ ਹੈ। ਸ਼ਰਨ ਸਮਰੱਥਾ, ਜਿਹੜਾ ਉਹਦੀ ਸ਼ਰਨ ਵਿੱਚ ਆ ਗਿਆ ਉਹ ਸ਼ਰਨ ਆਏ ਦੀ ਪੈਜ ਰੱਖਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ।
ਸਗਲ ਸ੍ਰਿਸ਼ਟ ਕੋ ਮਾਈ ਬਾਪ, ਸਾਰੀ ਸ੍ਰਿਸ਼ਟੀ ਦਾ ਮਾਂ ਬਾਪ ਹੈ ਉਹ ਪਰਮਾਤਮਾ, ਕਿਉਂਕਿ ਸਭ ਨੂੰ ਬਣਾਉਣ ਵਾਲਾ ਹੈ। ਸਗਲ ਸ੍ਰਿਸ਼ਟ ਕੋ ਮਾਈ ਬਾਪ, ਸਾਰੇ ਜੀਆਂ ਜੰਤੂਆਂ ਦਾ ਮਾਂ ਬਾਪ ਹੈ। ਭਗਤ ਬੱਛਲ ਭੈ ਭੰਜਨ ਸੁਆਮੀ, ਭਗਤੀ ਨਾਲ ਭਗਤਾਂ ਨਾਲ ਪਿਆਰ ਕਰਨ ਵਾਲਾ। ਭੈ ਭੰਜਨ ਸੁਆਮੀ, ਡਰਾਂ ਨੂੰ, ਵਹਿਮਾਂ ਨੂੰ, ਭਰਮਾਂ ਨੂੰ ਦੂਰ ਕਰਨ ਵਾਲਾ। ਗੁਣ ਗਾਵਤ ਨਾਨਕ ਆਲਾਪ, ਕਹਿੰਦੇ ਮੈਂ ਤਾਂ ਐਸੇ ਪਰਮਾਤਮਾ ਦੇ ਹਮੇਸ਼ਾ ਹੀ ਗੁਣ ਅਲਾਪਦਾ ਹਾਂ, ਹਮੇਸ਼ਾ ਹੀ ਐਸੇ ਭਗਤੀ ਨੂੰ ਪਿਆਰ ਕਰਨ ਵਾਲੇ ਸਾਰੀ ਸ੍ਰਿਸ਼ਟੀ ਦੇ ਮਾਈ ਬਾਪ ਨੂੰ, ਨਿਤਾਣਿਆਂ ਦੇ ਤਾਣ, ਨਿਆਸਰਿਆਂ ਦੇ ਆਸਰੇ ਨੂੰ, ਸਰਨ ਸਮਰੱਥਾ ਨੂੰ, ਦੁੱਖ ਭੰਜਣਾ, ਦੁੱਖਾਂ ਨੂੰ ਦੂਰ ਕਰਨ ਵਾਲੇ ਪਰਮਾਤਮਾ ਦੇ ਨਾਮ ਨੂੰ ਹੀ ਅਲਾਪਦਾ ਹਾਂ। ਗੁਣ ਗਾਵਤ ਨਾਨਕ ਆਲਾਪ, ਹਮੇਸ਼ਾ ਹੀ ਉਹਦੇ ਗੁਣ ਗਾਉਂਦਾ ਹਾਂ, ਉਹਦੀ ਭਗਤੀ ਕਰਦਾ ਹਾਂ, ਉਹ ਤੋਂ ਵਾਰਨੇ ਬਲਿਹਾਰਨੇ ਜਾਂਦਾ ਹਾਂ। ਸੋ ਸਤਿਗੁਰੂ ਕਿਰਪਾ ਕਰਨ, ਅੱਜ ਦੇ ਇਹ ਪਾਵਨ ਪਵਿੱਤਰ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਤੇ ਗੁਰੂ ਜੀ ਬਖਸ਼ਣਹਾਰ ਨੇ, ਬਖਸ਼ ਲੈਣਾ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋਂ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬਡਭਾਗੀ ਹੋ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ।